ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਬੀਤੇ ਕਈ ਦਿਨਾਂ ਤੋਂ ਲਗਾਤਾਰ ਹੋ ਰਹੀ ਬਰਸਾਤ ਦਾ ਕਹਿਰ ਚੱਲ ਰਿਹਾ ਹੈ ਪੰਜਾਬ 'ਚ ਆਏ ਹੜ੍ਹਾਂ ਨੇ ਭਾਰੀ ਬਰਬਾਦੀ ਲਿਆਂਦੀ ਹੈ ਅਤੇ ਹੁਣ ਬਰਸਾਤ ਨਾ ਰੁਕਣ ਦੇ ਕਾਰਨ ਫਤਿਹਗੜ ਚੂੜੀਆਂ ਨਜ਼ਦੀਕ ਪਿੰਡ ਵੀਲਾ ਤੇਜਾ ਨੂੰ ਜਾਂਦੇ ਰਸਤੇ 'ਚ ਇੱਕ ਗਰੀਬ ਕਿਸਾਨ ਨੰਦ ਸਿੰਘ ਦਾ ਕੱਚਾ ਮਕਾਨ ਦੇਖ ਕੇ ਟਹਿਟੇ ਰਹੀ ਹੋ ਗਿਆ ਹੈ ਜਿਸ ਨਾਲ ਉਸ ਨੂੰ ਉਸਦੇ ਗੁਆਂਢੀਆਂ ਵੱਲੋਂ ਸਹਾਰਾ ਦਿੱਤਾ ਗਿਆ ਹੈ ਸੁਨਾ ਤਾ ਨੂੰ ਅਹ ਫਿਰ ਦੁਬਾਰਾ ਸ਼ੁਰੂ ਕਰਨੀ ਚੱਲ ਜਾ ਇਧਰੋਂ ਕੀ ਨਾ ਹਿੱਟਾ ਨੰਦ ਸਿੰਘ ਜੀ ਮਕਾਨ ਸਾਰਾ ਤੁਹਾਡਾ ਬਰਸਾਤ ਦੇ ਕਾਰਨ ਡਿੱਗ ਗਿਆ ਇਹ ਕਿੰਨਾ ਕੁ ਨੁਕਸਾਨ ਆਇਆ ਹੈ ਨੁਕਸਾਨ ਦੇ ਵਾਵਾ ਹੋ ਗਿਆ ਸਾਰਾ ਨੁਕਸਾਨ ਹੀ ਹੋ ਗਿਆ ਸਾਮਾਨ ਸਾਰਾ ਦੱਬਿਆ ਗਿਆ ਤੇ ਰਹਿਣ ਤੇ ਛੱਤੀ ਵੀ ਨਹੀਂ ਰਹੀ ਤੇ ਬਾਕੀ ਡੰਗਰ ਬੱਚਾ ਵੀ ਮੈਂ ਲਾਂਬੇ ਕਰਕੇ ਬਨਬੂਲੇ ਕੇ ਦਿਖਾ ਰਹੀ ਹਾਂ ਜੀ ਇਹ ਕਿੰਨਾ ਦਾ ਗੰਭਾ ਹੈ ਡਿਗਾ ਪਰਸੋਂ ਦੇਖ ਪਿਆ ਸਰ ਹਾਂਜੀ ਪਰ ਆਪੀ ਨਹੀਂ ਆ ਤਾਜ਼ੀਆਂ ਡਿੱਗੀਆਂ ਨੇ ਹਾਂ ਇਹ ਕੱਲ ਕੱਲ ਡਿੱਗੀਆਂ ਨੇ ਕੋਈ ਕੰਦਲ ਕੁਝ ਦੇਖ ਪਿਆ ਤੇ ਕੋਈ ਕਾਲੀ ਸਾਰੀਆਂ ਡਿੱਗੀਆਂ ਨੇ ਕੰਦਲ ਹਾਂਜੀ ਜਾਨੀ ਨਕਸਾਨ ਤੋਂ ਬਚਾਅ ਹੋ ਗਿਆ ਹਾਂਜੀ ਜਾਨੀ ਜੋ ਨਕਸਾਨ ਤੋਂ ਬਚਾਅ ਹੋ ਗਿਆ ਉਹਦਾ ਬਾਹਰ ਹੀ ਇੱਥੇ ਹੀ ਛੰਦ ਜਿਹੜਾ ਦੇਖ ਲਓ ਅੱਛਾ ਹੀ ਪੀ ਸਕਦਾ ਹਾਂਜੀ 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 ਕੋਈ ਦਾਨੀ ਸੱਜਾ ਹੋਵੇ ਕੋਈ ਗਰੀਬ ਦੀ ਮਦਦ ਕਰੇ ਕੋਈ ਹੋ ਜਾਵੇ ਤੇ ਕਰਦੇ ਗਰੀਬ ਦੀ ਮਤ ਤੇ ਠੀਕ ਹੀ ਆ ਚਾਹੀ ਗੱਲਾਂ ਮੈਨੂੰ ਦੋਰੇ ਕੋਈ ਵਸਨਾਰੀ ਗੱਲ ਹੋ ਜਾਈ ਮੇਰੀ ਮੇਰੇ ਵਸਨੇ ਮੁਸ਼ਕਲਿਆ ਸਰਕਾਰ ਕੋ ਮੰਗ ਕਰਦੇ ਹਾਂਜੀ ਸਰਕਾਰ ਕੋ ਵੀ ਇਹੋ ਮੰਗਿਆ ਵੀ ਮੇਰੀ ਮਤ ਕਰਨ ਕੋਈ ਨਾ ਇੰਟਾ ਮੇਰਾ ਨਾਮ ਮਨਜੀਤ ਸਿੰਘ ਹੈ ਪਿੰਡ ਵੀਰ ਤੇਜਾ ਤਹਿਸੀਲ ਫੋਦੇਗੜ ਚੂੜੀਆਂ ਜਿਲ੍ਹਾ ਗਦਾਸਪੁਰ ਸਾਡੇ ਗਵਾਹ ਸੀਗੇ ਤੇ ਇਹਨਾਂ ਵੀ ਚੱਕ ਦੇ ਜੀ ਇਹਨਾਂ ਦਾ 28 ਤਰੀਕ ਨੂੰ ਪਹਿਲਾ ਡੱਗਾ ਸੀ ਬੰਡਾ ਪਛਵਾ ਵਾਲਾ ਤੇ ਜਿਹੜੀ ਕੱਲ 1 ਸਤੰਬਰ ਨੂੰ ਬਰਸਾਤ ਹੋਈ ਆ ਉਹਦੇ ਨਾਲ ਆ ਸਾਰੀ ਰਸੋਈ ਇਹਦਾ ਰਹਿਣ ਵਾਲਾ ਜਿਹੜਾ ਕਮਰਾ ਵਾ ਤੇ ਇਧਰ ਦੁਜੇ ਇੱਕ ਕਮਰਾ ਪਰਿਆ ਜਿਸਮਾਲਸੋਂ ਪਿਆ ਜਿਹੜਾ ਪੜੋਲਾ ਦਾਣੇ ਵਾਲਾ ਟੇਟੀ ਕੱਪੜੇ ਪਪਣਾ ਹੋਏ ਉਹ ਸਾਰੀ ਥੱਲੇ ਆ ਗਈ ਆ ਇਹਨੂੰ ਮਾਂ ਬਚਾਇਆ ਅਸੀਂ ਕਹਿ ਗਏ ਤੇ ਵਿਚਾਰਾ ਭੱਜ ਭੱਜ ਜਾਂਦਾ ਥੱਲੇ ਰਾਤ ਆਉਂਦੇ ਮੈਂ ਇੱਥੇ ਸੌਣਾ ਅਸੀਂ ਕਹਾਂ ਨਾ ਰਾਤ ਨੂੰ ਰਾਤ ਫੇਰ ਡਿੱਗ ਪਿਆ ਬੰਡਾ ਤੇ ਅਸੀਂ ਤੇ ਸਰਕਾਰ ਗਾੜੀ ਇਹ اپੀਲ ਕਰਦੇ ਆ ਵੀ ਬਹੁਤ ਗਰੀਬ ਕਿਸਾਨ ਆ ਇਹ ਕਿਸਾਨ ਦੀ ਬਾਹ ਫੜੀ ਜਾਵੇ ਜੇ ਕੋਈ ਸਮਾਜ ਸੇਵੀ ਸੰਸਥਾ ਦਾਨੀ ਸੱਜਣ ਉਹ ਮਤ ਕਰਨ ਅਸਲ ਰੱਬ ਵਸਦਾ ਦਾਨੀ ਸੰਸਥਾਵਾਂ ਦੇ ਵਿੱਚ ਇੱਥੇ ਮਤ ਕਰਨ ਦੀ ਲੋੜ ਐ ਇਹਦੀ ਕਿਉਂ ਇਹ ਗਰੀਬ ਕਿਸਾਨ ਆ ਇਹਦਾ ਘਰ ਵੀ ਟੈਟੇ ਰਿਹਾ ਗਿਆ ਸਾਰਾ ਪਸ਼ੂਆਂ ਦਾ ਬਰਾਂਡਾ ਜਿਹੜਾ ਉਹ ਵੀ ਸਾਰਾ ਟਹਿ ਗਿਆ ਵਾ ਪਸ਼ੂ ਇਹਨੇ ਕਿਸੇ ਦੇ ਘਰ ਵਧਿਆ ਜਾ ਕੇ ਚਾਰਾ ਵੀ ਨਹੀਂ ਦਾ ਰਿਹਾ ਨੀਵੇਂ ਥਾਂ ਤੇ ਪੱਠੇ ਸੀ ਬੀਜੇ ਉਹ ਵੀ ਸਾਡੇ ਖਰਾਬ ਹੋ ਗਏ ਆ ਇਹ ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ ਇਹਦਾ ਦੁਬਾਰਾ ਘਰ ਬਣਾ ਕੇ ਦਿੱਤਾ ਜਾਵੇ ਤੇ ਦਾਨੀ ਸੱਜਣਾ ਨੂੰ ਵੀ ਇੱਥੇ ਮਤ ਕਰਨ ਦੀ ਲੋੜ ਆ ਅਸਲ ਇਹਦੀ ਲੋਕੇਸ਼ਨ ਦੱਸ ਦੋ ਜੀ ਲੋਕੇਸ਼ਨ ਇਹ ਅਸਲ ਡੇਰੇ ਜਿਹੜੇ ਆ ਇਹ ਹੈਗੇ ਆ ਪਿੰਡ ਵੀਰਾ ਤੇ ਜਾ ਹਲਕਾ ਫੜੇਗੜ ਤੂੜੀਆਂ ਦੇ ਵਿੱਚ ਪੈਂਦਾ ਵਾ ਤਹਿਸੀਲ ਫੜੇਗੜ ਤੂੜੀਆਂ ਤੇ ਫੜੇਗੜ ਤੂੜੀਆਂ ਤੋਂ ਡੇਰਾ ਬਾਬਾ ਲਾਨਕ ਰੋਡ ਦੇ ਉੱਤੇ ਪਿੰਡ ਪੈਂਦਾ ਅੱਡਾ ਪੈਂਦਾ ਡੋਗਰ ਖੂਸਰ ਉਥੋਂ ਚੜ੍ਹਦੇ ਪਾਸੇ ਡੇਰੇ 10 ਬਣਾ ਕਿਲੇ ਰਗਵਾਇ ਕਿੰਨੇ ਕਿਲੋਮੀਟਰ ਪੈਂਦਾ ਵਾ ਰੋਡ ਤੋਂ 1 ਕਿਲੋਮੀਟਰ ਵਾ ਚੜਦੇ ਪਾਸੇ ਖੂਸਰ ਪਿੰਡ ਦੇ ਇਹਦਾ ਨਾਮ ਇਹਦਾ ਨਾਮ ਹੈਗਾ ਜੀ ਨੰਦ ਸਿੰਘ ਸਨ ਉਸ ਬੁੱਧ ਸਿੰਘ ਤੇ ਦੁਬਾਰਾ ਫੇਰ ਬੇਨਤੀ ਕਰਦੇ ਆਂ ਦਾਨੀ ਸੱਜਣਾ ਨੂੰ ਦੇਸਾਂ-ਵਦੇਸਾਂ ਸਾਡੇ ਬਹੁਤ ਦਾਨੀ ਸੱਜਣ ਨੇ ਇੱਕ ਉਹਨਾਂ ਵਾਸਤੇ ਤੇ ਕੁਝ ਵੀ ਨਹੀਂ ਗਰੀਬ ਦਾ ਘਰ ਮੂਣਾ ਇੱਕ ਦਿਨ ਦੀ ਇੱਕ ਦਿਹਾੜੀ ਦੀ ਜਿਹੜੀ ਕਮਾਈ ਆ ਨਾ ਉਹ ਇਹਨੂੰ ਗਰੀਬਾਂ ਨੂੰ ਦੇ ਦੇਣਾ ਇਹਦਾ ਦੁਬਾਰਾ ਫੇਰ ਘਰ ਬਣ ਸਕਦਾ ਤੇ ਪਛਵਾ ਵਾਸਤੇ ਵੀ ਗੜਾ ਇਹਦਾ ਛੱਡਿਓ ਮੰਗੇ ਇਸੇ ਇਹਦੀ ਕੋਈ ਜ਼ਮੀਨ ਨਹੀਂ ਹੈਗੀ ਸਿਰਫ ਇਹਦਾ ਗੁਜ਼ਾਰਾ ਪਸ਼ੂਆਂ ਤੋਂ ਚੱਲਦਾ ਵਾ ਤੇ ਉਹ ਵੀ ਇਹਦਾ ਢਹਿ ਢੇਰੀ ਹੋ ਗਿਆ ਸਾਰਾ ਅਸੀਂ ਤੇ ਗਵੰਡੀਆਂ ਸਾਹਮਣੇ ਪਤਾ ਹੈ ਗਰੀਬ ਹੈ ਇੱਥੇ ਅਸਲ ਪੁੰਨ ਕਰਨ ਦੀ ਲੋੜ ਜਿਹੜੀ ਹੈ ਇੱਥੇ ਆ